ਨਗਰ ਕੌਂਸਲ ਨਕੋਦਰ ਦੇ ਵਿੱਚ ਪਹੁੰਚੀ ਏਕਤਾ ਲਹਿਰ ਦੀ ਟੀਮ, ਜਿੱਥੇ ਅੱਜ ਛੱਬੀ ਜਨਵਰੀ ਦੇ ਸਬੰਧ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਨਵਨੀਤ ਐਰੀ ਨੀਤਾ ਜੀ ਝੰਡਾ ਫਹਿਰਾਉਣ ਦੀ ਰਸਮ ਨੂੰ ਅਦਾ ਕਰਨਗੇ। ਆਓ ਤੁਹਾਨੂੰ ਵੀ ਲੈ ਚੱਲਦੇ ਹਾਂ ਇਸ ਇਤਿਹਾਸਿਕ ਪਲਾਂ ਦੇ ਵਿੱਚ।
ਅ, ਬੜੇ ਮਾਣ ਤੇ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਆਪਣਾ ਦੇਸ਼ ਅਠੱਤਰਵਾਂ ਜੋ ਗਣਤੰਤਰ ਦਿਵਸ ਹੈ, ਉਹ ਮਨਾ ਰਿਹਾ ਹੈ। ਔਰ ਆਪਾਂ ਹਰ ਵਾਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੂੰ ਯਾਦ ਕਰਦੇ ਹਾਂ ਇਸ ਦਿਨ ਤੇ, ਕਿਉਂਕਿ ਉਹਨਾਂ ਦੀ ਬਦੌਲਤ ਹੀ ਆਪਾਂ ਜੋ ਅੱਜ ਗਣਤੰਤਰ ਦਿਵਸ ਜਿਹੜਾ ਹੈਗਾ ਉਹ ਮਨਾ ਰਹੇ ਹਾਂ। ਔਰ ਇਸ ਵਾਰ ਫੇਰ ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੂੰ ਨਮਨ ਵੀ ਕਰਦੇ ਹਾਂ ਔਰ ਯਾਦ ਵੀ ਕਰਦੇ ਹਾਂ ਕਿ ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇਸ ਖੁੱਲੀ ਆਬੋ ਹਵਾ ਦੇ ਵਿੱਚ ਸਾਹ ਲੈ ਰਹੇ ਹਾਂ। ਤੇ ਮੈਂ ਇਸ ਗਣਤੰਤਰ ਦਿਵਸ ਤੇ ਆਪਣੇ ਸ਼ਹਿਰ ਵਾਸੀਆਂ ਨੂੰ ਇੱਕ ਸੁਨੇਹਾ ਜ਼ਰੂਰ ਦੇਣਾ ਚਾਹੂੰਗਾ। ਮੇਰੇ ਮਨ 'ਚ ਸੀ ਕੱਲ੍ਹ ਦਾ ਕਿ ਮੈਂ ਜ਼ਰੂਰ ਸ਼ਹਿਰ ਵਾਸੀਆਂ ਨੂੰ ਇੱਕ ਚੀਜ਼ ਦੱਸਾਂ। ਉਹ ਇਹ ਸੁਨੇਹਾ ਮੇਰਾ ਇਹ ਸੀ ਸ਼ਹਿਰ ਵਾਸੀਆਂ ਨੂੰ ਕਿ ਦੇਖੋ, ਕੋਈ ਵੀ ਸ਼ਾਸਨ ਪ੍ਰਸ਼ਾਸਨ ਅਗਰ ਤੁਹਾਡੇ ਨਾਲ ਕਿਸੇ ਨਾਲ ਵੀ ਕੋਈ ਧੱਕਾ ਕਰਦਾ ਹੈ ਤੇ ਅਸੀਂ ਇੱਥੇ ਤੁਹਾਡੀ ਸੁਰੱਖਿਆ ਲਈ, ਤੁਹਾਡੀ ਆਪਣਾ ਅ, ਸੁਰੱਖਿਆ ਲਈ ਔਰ ਤੁਹਾਡੇ ਵਾਸਤੇ ਇੱਥੇ ਜਿਹੜਾ ਹੈਗਾ ਆ ਬੈਠੇ ਆ। ਤੁਸੀਂ ਸਾਨੂੰ ਚੁਣ ਕੇ ਜੋ ਹਾਊਸ ਨੂੰ ਇੱਥੇ ਭੇਜਦੇ ਹੋ, ਔਰ ਸਾਡਾ ਮਕਸਦ ਸਿਰਫ ਮੀਟਿੰਗਾਂ ਤੱਕ ਸੀਮਤ ਨਹੀਂ ਹੁੰਦਾ ਕਿ ਅਸੀਂ ਮੀਟਿੰਗਾਂ ਕਰ ਲਈਆਂ ਜਾਂ ਸ਼ਹਿਰ ਦੀ ਡਿਵੈਲਪਮੈਂਟ ਕਰ ਲਈ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਸਾਡਾ ਕੰਮ ਖਤਮ ਹੋ ਗਿਆ। ਕਿਸੇ ਨਾਲ ਵੀ, ਮੇਰੇ ਸ਼ਹਿਰ ਵਾਸੀ ਨਾਲ, ਮੇਰੇ ਭਾਈ ਭਰਾ ਦੇ ਨਾਲ, ਕਿਸੇ ਨਾਲ ਵੀ ਕੋਈ ਸ਼ਾਸਨ, ਕੋਈ ਪ੍ਰਸ਼ਾਸਨ ਧੱਕਾ ਕਰਦਾ ਹੈ ਤੇ ਜ਼ਰੂਰ ਉਹ ਸਾਨੂੰ ਇੱਥੇ ਨਗਰ ਕੌਂਸਲ ਵਿਖੇ ਜਾਂ ਮੇਰੇ ਨੰਬਰ ਸਾਰਿਆਂ ਦੇ ਕੋਲ ਹੈਗੇ ਆ ਜਾਂ ਮੇਰੇ ਸਾਥੀਆਂ ਦੇ ਨੰਬਰ ਜਿਹੜੇ ਆ ਉਹ ਵੀ ਸਾਰਿਆਂ ਦੇ ਕੋਲ ਹੈਗੇ ਆ, ਉਹ ਜ਼ਰੂਰ ਸਾਨੂੰ ਆ ਕੇ ਉਹਦੇ ਬਾਰੇ ਦੱਸੋ, ਅਵਗਤ ਕਰਾਓ, ਤਾਂ ਜੋ ਅਸੀਂ ਕਿਸੇ ਵੀ ਧੱਕੇ ਦੇ ਖਿਲਾਫ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ ਸਕੀਏ। ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਮੇਰੇ ਸਾਰੇ ਹੀ ਕੌਂਸਲਰ ਸਾਥੀ ਆਪ ਜੀ ਔਰ ਆਪ ਸਾਰੇ ਸ਼ਹਿਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਗੇ, ਤਾਂ ਜੋ ਕਿਸੇ ਵੀ ਧੱਕੇਸ਼ਾਹੀ ਨੂੰ ਬਰਦਾਸ਼ਤ ਨਾ ਕੀਤਾ ਜਾਵੇਗਾ। ਔਰ ਅੰਤ ਦੇ ਵਿੱਚ ਮੈਂ ਫਿਰ ਇੱਕ ਵਾਰੀ ਬਾਬਾ ਸਾਹਿਬ ਨੂੰ ਨਮਨ ਕਰਦਾ ਜਿਨ੍ਹਾਂ ਨੇ ਸਾਨੂੰ ਆ ਜਿਹੜਾ ਨਿੱਘ ਹੈ ਮਾਣਨ ਦਾ ਮੌਕਾ ਦਿੱਤਾ। ਸਾਰਿਆਂ ਨੂੰ ਮੇਰੇ ਵੱਲੋਂ ਔਰ ਮੇਰੇ ਸਾਰੇ ਹੀ ਪਰਿਵਾਰ, ਮਤਲਬ ਮੇਰੇ ਸਾਰੇ ਹੀ ਨਗਰ ਕੌਂਸਲ ਦੇ ਕੌਂਸਲਰ ਸਾਹਿਬਾਨ ਵੱਲੋਂ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਸ਼ੁਭਕਾਮਨਾਵਾਂ। ਜੈ ਹਿੰਦ।